ਕਿਸਾਨਾਂ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਰੁਲਦੂ ਸਿੰਘ ਮਾਨਸਾ ਕੇਂਦਰ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਮੋਦੀ ਸਰਕਾਰ ਅੰਬਾਨੀਆਂ ਅਡਾਨੀਆਂ ਨਾਲ ਰਲ ਕੇ ਪੰਜਾਬ ਦੀਆਂ ਜ਼ਮੀਨਾਂ ਹੜੱਪਣਾ ਚਾਹੁੰਦੀ ਹੈ। ਅਸੀਂ ਆਪਣੀਆਂ ਜ਼ਮੀਨਾਂ ਨਹੀਂ ਹੜੱਪਣ ਦੇਵਾਂਗੇ। ਕੀ ਕਹਿਣਾ ਰੁਲਦੂ ਸਿੰਘ ਮਾਨਸਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਵੱਡ ਵਡੇਰਿਆਂ ਨੇ ਘੱਟੋ ਘੱਟ ਚਾਰ ਲੜਾਈਆਂ ਲੜੀਆਂ ਵੱਡੀਆਂ, ਤੇ ਜਿਹੜੀ ਪੰਜਵੀਂ ਲੜਾਈ ਦਿੱਲੀ ਦੇ ਵਿੱਚ ਤੁਸੀਂ ਲੜ ਕੇ ਆਏ ਹੋ, ਜਿਹੜੇ ਤਿੰਨੇ ਕਾਲੇ ਕਾਨੂੰਨ ਆ ਗਏ ਸੀਗੇ ਉਹਨਾਂ ਨੂੰ ਰੱਦ ਕਰਾਇਆ। ਪਹਿਲੀ ਲੜਾਈ ਜੇ ਮੈਂ ਤੁਹਾਨੂੰ ਦੱਸਾਂ, ਧੰਨੇ ਭਗਤ ਨੇ ਲੜੀ ਹੈ, ਕੱਲਾ ਸੀਗਾ, ਜ਼ਮੀਨ ਨਹੀਂ ਵੰਡ ਕੇ ਦਿੱਤੀ ਸੀ ਉਹਦੇ ਸਕੇ ਸਕੀਲਿਆਂ ਨੇ, ਉਹ ਭੁੱਖ ਹੜਤਾਲ ਤੇ ਬਹਿ ਗਿਆ। ਉਸ ਮੌਕੇ ਦਾ ਬਾਦਸ਼ਾਹ ਗਿਆ ਵੀ ਧੰਨਿਆ ਵਰਤ ਖੋਲ, ਤੈਨੂੰ ਜ਼ਮੀਨ ਦੇ ਦਾਂਗੇ। ਉਹ ਕਹਿੰਦਾ ਮਸਲਾ ਹੁਣ ਕੱਲੀ ਜ਼ਮੀਨ ਦਾ ਨਹੀਂ, ਵਾਹੁਣ ਵਾਸਤੇ ਜ਼ਮੀਨ ਚਾਹੀਦੀ ਹੈ, ਬਲਦਾਂ ਦੀ ਜੋੜੀ ਚਾਹੀਦੀ ਹੈ, ਚੜ੍ਹਨ ਵਾਸਤੇ ਘੋੜੀ ਚਾਹੀਦੀ ਹੈ, ਰੋਟੀ ਪਕਾਉਣ ਵਾਸਤੇ ਨਾਰੀ ਚਾਹੀਦੀ ਹੈ। ਜੇ ਧੰਨਾ ਭਗਤ ਕੱਲਾ ਇਹ ਸਾਰੀਆਂ ਮੰਗਾਂ ਮਨਾ ਜਾਂਦਾ ਹੈ, ਇਹਨਾਂ ਸਰਕਾਰਾਂ ਦੀ ਕੀ ਤਾਕਤ ਹੈ ਵੀ ਸਾਡੀ ਕੋਈ ਜ਼ਮੀਨ ਦੇ ਵਿੱਚ ਪੈਰ ਧਰ ਜੂਗਾ। ਦੂਜੀ ਲੜਾਈ ਬੰਦਾ ਸਿੰਘ ਬਹਾਦਰ ਨੇ ਲੜੀ, ਜੋ ਪੰਜ ਦਰਿਆਵਾਂ ਦੀ ਧਰਤੀ 'ਚ ਵੜਿਆ, ਸ਼ਾਹੂਕਾਰਾਂ ਦਾ ਧਨ ਖੋਲ ਕੇ ਖੋਹ ਕੇ ਮਜ਼ਦੂਰਾਂ 'ਚ ਵੰਡਿਆ, ਤੇ ਜੇ ਕਹਿ ਦਈਏ ਮਤਲਬ ਜਿਹੜੀ ਜ਼ਮੀਨ ਉਹ ਵਜੈਰਾਂ ਨੂੰ ਮਾਲਕ ਬਣਾਇਆ। ਤੀਜੀ ਲੜਾਈ ਤੁਹਾਡੇ ਸਾਹਮਣੇ ਜਿਹੜੀ ਲੜਾਈ ਅੱਜ ਆਪਾਂ ਲੜ ਰਹੇ ਹਾਂ, ਮੰਜਾਰਾ ਲਹਿਰ ਚੱਲੀ, ਜੇ ਕਹਿ ਦਈਏ ਹਥਿਆਰਬੰਦ ਘੋਲ ਚੱਲਿਆ, ਤੇ ਚੱਲਦੇ ਚੱਲਦੇ ਸਾਡੇ ਕਾਮਰੇਡਾਂ ਨੂੰ ਗ੍ਰਿਫਤਾਰ ਕਰ ਲਿਆ, ਤੇ ਉਹਨਾਂ ਦੇ ਵਿੱਚੋਂ ਜਦੋਂ ਵੋਟਾਂ 'ਚ ਖੜੇ ਕਰਤੇ ਚਾਰ ਐਮਐਲਏ ਜਿੱਤੇ, ਪਰ ਦੋਨ ਚਾਰੇ ਐਮਐਲਏ ਨਾਲ ਸਰਕਾਰ ਬਣਦੀ ਸੀ, ਪਰ ਉਹਨਾਂ ਨੇ ਇਹ ਕਿਹਾ ਵੀ ਸਾਨੂੰ ਕਾਸੇ ਦੀ ਲੋੜ ਨਹੀਂ, ਅਸੀਂ ਵਜ਼ੀਰੀ ਨਹੀਂ ਲੈਣੀ, ਅਸੀਂ ਪੈਸੇ ਨਹੀਂ ਲੈਣੇ, ਕੁਛ ਨਹੀਂ ਕਰਨਾ, ਅਸੀਂ ਉਹਨੂੰ ਵੋਟ ਪਾਵਾਂਗੇ ਜਿਹੜਾ ਸਾਨੂੰ ਮਾਲਕੀ ਹੱਕ ਦੇ ਦੂਗਾ, ਉਸ ਪਾਰਟੀ ਨੂੰ ਵੋਟ ਪਾਵਾਂਗੇ। ਉਹ ਚਾਰੇ ਐਮਐਲਏ ਜਗੀਰ ਸਿੰਘ ਜੋਗਾ ਹੋਵੇ, ਧਰਮ ਸਿੰਘ ਫੱਕਰ ਹੋਵੇ, ਤੇਜਾ ਸਿੰਘ ਸੁਤੰਤਰ ਹੋਵੇ, ਉਹ ਸਜੇ ਮੈਨੇ ਉਸ ਮੌਕੇ ਜਿੱਤੇ ਸੀ, ਸਾਨੂੰ ਜ਼ਮੀਨੀ ਮਾਲਕੀ ਹੱਕ ਬਣਾਇਆ ਦਵਾਇਆ। ਮੇਰਾ ਪਿੰਡ ਆਪ ਨੰਗਲ ਹੈ, ਸਾਡੇ ਦਾਦੇ ਪੜਦਾਦੇ ਵਡਾਈ ਦਿੰਦੇ ਹੁੰਦੇ, ਇਸ ਕਰਕੇ ਇਸ ਲੜਾਈ ਦੇ ਰਾਹ ਪਏ ਹੋਏ ਆ, ਦੁਬਾਰੇ ਜ਼ਮੀਨਾਂ ਨੂੰ ਬਚਾਈਏ। ਤੇ ਜਿਹੜੇ ਅਗਲੀ ਲੜਾਈ ਚੌਥਾ ਜਿਹਾ ਕਹਿੰਦਾ ਤੂੰ ਸਾਹਮਣੇ ਤੁਹਾਡੇ ਦੇ ਤਿੰਨੇ ਕਾਲੇ ਕਾਨੂੰਨ ਆਏ, ਸਾਲ ਬਹਿ ਕੇ ਉੱਥੇ ਆਪਾਂ ਲੜੇ, ਸਾਲ ਬਹਿ ਕੇ ਲੜੇ। ਮੈਂ ਇੱਕ ਗੱਲ ਜ਼ਰੂਰ ਮੈਨੂੰ ਕਹਿਣੀ ਪਊਗੀ, ਇੱਕ ਬਾਰਾਂ ਮਹੀਨੇ ਤੇਰਾਂ ਦਿਨ ਬੈਠੇ ਮੋਦੀ ਕਿਸੇ ਸਟੇਟ ਦੇ ਵਿੱਚ ਜਿੱਤ ਨਹੀਂ ਸਕਿਆ, ਮੋਦੀ ਹਾਰਿਆ, ਕਿਸੇ ਸਟੇਟ ਦੇ ਵਿੱਚ ਨਹੀਂ ਜਿੱਤ ਸਕਿਆ, ਸਾਡੇ ਅੰਦੋਲਨਾਂ ਨੂੰ ਹਰਾਇਆ ਕਿਸੇ ਸਟੇਟ ਦੇ ਵਿੱਚ। ਇੱਕ ਅੱਜ ਅੰਦੋਲਨ ਚੱਲਦਾ ਤੇ ਮੋਦੀ ਹਰ ਇੱਕ ਸਟੇਟ ਦੇ ਵਿੱਚ ਜਿੱਤ ਰਿਹਾ ਭਰਾਵੋ, ਹਰ ਇੱਕ ਸਟੇਟ ਦੇ ਵਿੱਚ ਜਿੱਤ ਰਿਹਾ। ਇਸ ਕਰਕੇ ਤਕੜੇ ਹੋ ਜਾਓ, ਲੜਾਈ ਕਿਸਾਨਾਂ ਮਜ਼ਦੂਰਾਂ ਦੀ। ਉਹ ਤੁਸੀਂ ਸਾਡੀ ਜ਼ਮੀਨ ਖੋਹ ਲਿਓ। ਮੈਂ ਸਰਦਾਰਾਂ ਨੂੰ ਇੱਕ ਗੱਲ ਕਹਾਂ, ਮੈਂ ਦੂਜਿਆਂ ਨੂੰ ਕਹਿਣਾ, ਸਰਦਾਰ ਇਸ ਜ਼ਮੀਨ 'ਚ ਪੈਰ ਨਹੀਂ ਧਰ ਸਕਦੇ, ਸਵਾਲ ਹੀ ਨਹੀਂ ਪੈਦਾ ਹੁੰਦਾ ਪੈਰ ਧਰ ਦੇਣਗੇ। ਅਸੀਂ ਉਹਨਾਂ ਦੇ ਵਾਰਸਾਂ ਜਿਨ੍ਹਾਂ ਨੇ ਸਾਨੂੰ ਜ਼ਮੀਨ ਦਵਾਈ ਹੈ। ਪਰ ਇਹ ਲੜਾਈ ਨੂੰ ਕੋਈ ਹੋਰ ਅਡਾਨੀ ਅੰਬਾਨੀ, ਕੋਈ ਹੋਰ ਵੱਡਾ ਘਰਾਣਾ ਇਹ ਲੜਾਈ ਮੁੱਲ ਨਾ ਲੈ ਲੇ। ਇਹ ਇੱਕ ਜਥੇਬੰਦੀ ਨਹੀਂ, ਇਹ ਸਮੁੱਚੇ ਲੋਕਾਂ ਦੀ ਲੜਾਈ ਹੈ। ਤੇ ਆਉਣ ਵਾਲੇ ਸਮੇਂ 'ਚ ਇਹ ਮੇਰੀ ਜਥੇਬੰਦੀ ਵੱਲੋਂ ਪੁਰਜ਼ੋਰ ਪੂਰੀ ਹਮਾਇਤ ਰਹੂਗੀ। ਜਿਹੋ ਜਿਹਾ ਵੀ ਸੰਘਰਸ਼ ਛੇੜੋਗੇ, ਅਸੀਂ ਨਾਲ ਰਹਾਂਗੇ। ਇੰਨੇ ਕਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ।